ਤੇ ਲਓ ਜੀ, ਹੁਣ ਅਸਾਈਲਮ ਵਾਲੇ ਕੇਸ ਜਿਨ੍ਹਾਂ ਦੇ ਲੱਗੇ ਆ, ਉਹਨਾਂ ਦੀ ਖੈਰ ਨਹੀਂ, ਕਿਉਂਕਿ ਇੱਕ ਨਿਊਜ਼ ਆ ਰਹੀ ਆ ਜਿਹਨੇ ਕਿ ਸਾਰਿਆਂ ਦੀਆਂ ਨੀਂਦਾਂ ਉਡਾ ਕੇ ਰੱਖਤੀਆਂ। ਹਰ ਪਾਸੇ ਸੋਸ਼ਲ ਮੀਡੀਆ ਤੇ ਉਹੀ ਇੱਕ ਵੀਡੀਓ ਛਾਈ ਹੋਈ ਆ, ਉਹੀ ਵੀਡੀਓ ਚੱਲ ਰਹੀ ਆ, ਕਿਉਂਕਿ ਇਹ ਕੇਸ ਆਇਆ ਇੱਕ ਅਫਗਾਨੀ ਦਾ। ਅਫਗਾਨੀ ਨੇ ਅਸਾਈਲਮ ਲਿੱਤੀ ਸੀਗੀ ਯੂਕੇ ਦੇ ਵਿੱਚ, ਦੋ ਹਜ਼ਾਰ ਬਾਈ ਦੇ ਵਿੱਚ ਆਇਆ ਸੀਗਾ ਉਹ। ਫਿਰ ਉਹਦੀ ਗ੍ਰਾਂਟਡ ਵੀ ਹੋ ਗਈ ਸੀ, ਵੀਜ਼ਾ ਵੀ ਮਿਲ ਗਿਆ, ਲੀਗਲ ਸਟੇਟਸ ਹੋ ਗਿਆ ਸੀਗਾ। ਤੇ ਉਸ ਤੋਂ ਬਾਅਦ ਉਹਨੇ ਕੁਝ ਇਹੋ ਜਿਹਾ ਕੀਤਾ ਜਿਹਦੇ ਨਾਲ ਹੋ ਗਿਆ ਹੁਣ ਅਸਾਈਲਮ ਵਾਲਿਆਂ ਦਾ ਬਹੁਤ ਜ਼ਿਆਦਾ ਬੁਰਾ ਹਾਲ, ਪਰਦੇ ਫਾਸ਼ ਹੋ ਗਏ। ਇਸ ਦੀ ਗ- ਇੱਕ ਬੰਦੇ ਦੀ ਗਲਤੀ ਦੇ ਨਾਲ ਹੁਣ ਸਾਰਿਆਂ ਨੂੰ ਭੁਗਤਣਾ ਪਵੇਗਾ, ਕਿਉਂਕਿ ਸਰਕਾਰਾਂ ਨੂੰ ਰਸਤੇ ਖੁੱਲ੍ਹ ਜਾਂਦੇ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਕੀ ਕੁਝ ਹੋ ਰਿਹਾ ਇਹਨਾਂ ਦੇ ਵਿੱਚ, ਕੀ ਕੁਝ ਨਹੀਂ ਹੋ ਰਿਹਾ। ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਉਹ ਕਿਹੜੀ ਕੰਟਰੀ ਹੈ ਕਿ ਜਿੱਥੇ ਇਮੀਗ੍ਰਾਂਟਸ ਨੂੰ ਲੈ ਕੇ ਅੱਗ ਨਹੀਂ ਲੱਗੀ ਹੋਈ। ਹਰ ਇੱਕ ਕੰਟਰੀ 'ਚ ਤੁਸੀਂ ਚਲੇ ਜਾਓ, ਅਮਰੀਕਾ ਦੇ ਵਿੱਚ ਦੇਖੋ ਕੀ ਹਾਲ ਹੋਇਆ ਹੋਇਆ, ਟਰੰਪ ਨੇ ਕੀ ਕੁਝ ਕੀਤਾ ਪਿਆ ਉੱਥੇ, ਆਈਸ ਦੀਆਂ ਰੇਡਾਂ ਦਿਨ ਪਰ ਦਿਨ ਵੱਧ ਰਹੀਆਂ। ਤੇ ਸੇਮ ਉਸੇ ਤਰ੍ਹਾਂ ਇੰਗਲੈਂਡ ਦੇ ਲੋਕ ਵੀ ਤੁਹਾਨੂੰ ਪਤਾ ਸੜਕਾਂ ਦੇ ਉਤਰੇ, ਪਿੱਛੇ ਕਿੰਨਾ ਵੱਡਾ ਇਕੱਠ ਕੀਤਾ ਸੀ ਇਹਨਾਂ ਨੇ, ਪ੍ਰੋਟੈਸਟ ਕੀਤਾ ਸੀਗਾ। ਸੋ ਇਹ ਜਿਹੜੇ ਅਸਾਈਲਮ ਲੈਂਦੇ ਆ ਇੱਥੇ, ਇਹਨਾਂ ਨੂੰ ਆ ਕੇ ਫਿਰ ਸਰਕਾਰ ਹੋਟਲਾਂ ਦੇ ਵਿੱਚ ਰੱਖਦੀ ਆ। ਕਿੰਨੇ ਨ- ਉੱਥੇ ਮੁਜ਼ਾਹਰੇ ਵੀ ਹੁੰਦੇ ਆ, ਲੋਕ ਸੜਕਾਂ ਤੇ ਆ ਕੇ ਨਾਅਰੇਬਾਜ਼ੀ ਵੀ ਕਰਦੇ ਆ ਜਿਹੜੇ ਇੰਗਲੈਂਡ ਦੇ ਗੋਰੇ ਆ, ਕਿ ਤੁਸੀਂ ਸਾਡਾ ਟੈਕਸ ਦਾ ਪੈਸਾ, ਅਸੀਂ ਇੱਥੇ ਆਪਣਾ ਜੋ ਵੀ ਟੈਕਸ ਦਿੰਦੇ ਆ ਤੁਹਾਨੂੰ, ਤੁਸੀਂ ਇਹਨਾਂ ਦੇ ਉੱਪਰ ਖਰਚ ਕਰਦੇ ਆ। ਕਿਸੇ ਨੂੰ ਰੀਅਲ ਦੇ ਵਿੱਚ ਚਾਹੀਦੀ ਹੋਵੇ, ਉਹਨੂੰ ਕਿਸੇ ਨੂੰ ਕੋਈ ਵੀ ਤਕਲੀਫ ਨਹੀਂ ਹੈ। ਉਹ ਸ- ਉਹ ਕਹਿ ਰਿਹਾ ਕਿ ਇਹ ਸਿਰਫ ਸਿਰਫ ਤੁਹਾਡਾ ਮਿਸਯੂਜ਼ ਕਰਦੇ ਪਏ ਆ, ਤੁਹਾਨੂੰ ਕਿਉਂ ਨਹੀਂ ਦਿਸਦਾ ਪਿਆ? ਜਿਹਨੂੰ ਵਾਕਈ ਹੀ ਚਾਹੀਦੀ ਆ ਉਹ ਲੈ ਸਕਦਾ, ਤੇ ਬਾਕੀ ਹੀ ਆਪਣੇ ਨ- ਜਾਣਬੁੱਝ ਕੇ ਤੁਹਾਡਾ ਬੁੱਧੂ ਬਣਾਉਂਦੇ ਪਏ ਆ, ਤੁਹਾਨੂੰ ਨਹੀਂ ਕੋਈ ਸਮਝ ਲੱਗਦੀ ਪਈ। ਹਰ ਟਾਈਮ ਇਹਨਾਂ ਦੀਆਂ ਪ੍ਰੋਟੈਸਟ ਇਹ ਚੱਲਦੇ ਰਹਿੰਦੇ ਸੀਗੇ। ਸੋ ਹੁਣ ਇਹੀ ਸੇਮ ਸੀਨ ਸਾਹਮਣੇ ਆ ਗਿਆ ਇੱਕ ਅਫਗਾਨੀ ਦਾ, ਜਿਹੜਾ ਜਿਹਦਾ ਨਾਂ ਸੀਗਾ ਡੀਜੇ ਉਜ਼ਾਮਾ। ਸੋ ਇਹ ਬੰਦਾ ਦੋ ਹਜ਼ਾਰ ਬਾਈ ਦੇ ਵਿੱਚ ਇੰਗਲੈਂਡ ਦੇ ਵਿੱਚ ਆਉਂਦਾ ਡੋਂਕੀ ਲਾ ਕੇ, ਤੁਹਾਨੂੰ ਪਤਾ ਫਰਾਂਸ ਦੇ ਰਾਹੀਂ ਬੋਟ ਛੋਟੇ ਛੋਟੇ ਆਉਂਦੀ, ਕਿੰਨਾ ਰਿਸਕ ਹੁੰਦਾ ਉਹ 'ਚ। ਆ ਪਿੱਛੇ ਜੇ ਵੀ ਹੁਣ ਬੰਦੇ ਆਏ ਸੀਗੇ, ਡੁੱਬ ਗਈ ਸੀਗੀ ਉਹ, ਕਿਉਂਕਿ ਉਹਦੇ ਵਿੱਚ ਕਪੈਸਿਟੀ ਘੱਟ ਦੀ ਹੁੰਦੀ ਆ, ਡੋਂਕਰ ਜ਼ਿਆਦਾ ਵਾੜ ਦਿੰਦੇ ਆ ਬੰਦਿਆਂ ਨੂੰ। ਸੋ ਉਹ ਵੀ ਡੁੱਬੀ ਸੀਗੀ। ਤੋਂ ਇਦਾਂ ਜਾਨ ਖੇਲ ਕੇ ਇੱਥੇ ਐਂਟਰ ਹੋਇਆ ਸੀਗਾ। ਇੱਥੇ ਆ ਕੇ ਇਸ ਬੰਦੇ ਨੇ ਕੇਸ ਲਾਇਆ ਸੀਗਾ ਕਿ ਮੈਨੂੰ ਤਾਂ ਜੀ Afghanistan ਦੇ ਵਿੱਚ ਬਹੁਤ ਜ਼ਿਆਦਾ ਖਤਰਾ, ਉੱਥੇ ਦਾ ਤਾਲਿਬਾਨੀਆਂ ਦਾ ਰਾਜ ਆ, ਉੱਥੇ ਦਾ ਬੰਦਿਆਂ ਮਾਰਨ ਲੱਗੇ ਟਾਈਮ ਨਹੀਂ ਲਾਉਂਦੇ। ਤੇ ਇਹਦੇ ਵਿੱਚ ਸਭ ਨੂੰ ਪਤਾ ਹੈ ਕਿ ਮਾਹੌਲ ਖਰਾਬ ਆ ਅਫ- Afghanistan ਦੇ, ਤੇ ਬਹੁਤ ਲੋਕਾਂ ਹਰ ਇੱਕ ਕੰਟਰੀ ਦੇ ਵਿੱਚ ਤਕਰੀਬਨ ਤਕਰੀਬਨ ਸ਼ਰਨ ਮਿਲ ਜਾਂਦੀ ਹੈ ਅਫਗਾਨੀਆਂ ਨੂੰ। ਇਹ 'ਚ ਕੋਈ ਕੋਈ ਦੋ ਰਾਏ ਨਹੀਂ ਹੈ, ਕਿਉਂਕਿ ਸਭ ਨੂੰ ਪਤਾ ਕਿ ਉੱਥੇ ਹੈਗਾ ਥੋੜਾ ਜਿਹਾ ਪ੍ਰੋਬਲਮ ਚੱਲਦੀ ਪਈ ਆ। ਸੋ ਇਹਨੂੰ ਦੋ ਹਜ਼ਾਰ ਬਾਈ ਦੇ ਵਿੱਚ ਇੱਥੇ ਐਂਟਰ ਹੁੰਦਾ ਤੇ ਇਹਨੂੰ ਲੀਗਲ ਸਟੇਟਸ ਵੀ ਮਿਲ ਜਾਂਦਾ ਜੀ, ਗ੍ਰਾਂਟ ਹੋ ਜਾਂਦੀ ਆ। ਸੋ ਇਹ ਕੀ ਕਰਦਾ ਜੀ, ਦੋ ਮਹੀਨੇ ਦੀ ਛੁੱਟੀ ਲਈ Afghanistan ਚਲੇ ਜਾਂਦਾ। ਸੋ ਤੁਹਾਨੂੰ ਪਤਾ ਹੀ ਆ, ਸੋਸ਼ਲ ਮੀਡੀਆ ਆਪਣੇ ਲਈ ਵਧੀਆ ਵੀ ਆ ਔਰ ਆਪਣੇ ਲਈ ਜ਼ਹਿਰ ਵੀ ਆ। ਸੋ ਇਹਦੇ ਲਈ ਇਹਦੇ ਲਈ ਜ਼ਹਿਰ ਦਾ ਕੰਮ ਕੀਤਾ। ਜਦੋਂ ਇਹ ਗਿਆ, ਇਹ ਆਪਣੇ ਟਿਕਟੌਕ ਤੇ, ਆਪਣੇ ਹਰ ਇੱਕ ਸੋਸ਼ਲ ਮੀਡੀਆ ਤੇ ਫੋਟੋਆਂ, ਵੀਡੀਓ ਜਾਰੀ ਕਰਦਾ ਰਿਹਾ ਜੀ, ਮੈਂ ਅੱਜ ਇੱਥੇ ਆ। ਇਹ ਤੁਹਾਨੂੰ ਪਤਾ ਸਾਰਿਆਂ ਨੂੰ ਫੋਟੋਆਂ ਪਾਉਣ ਦੀ ਆਦਤ ਹੁੰਦੀ ਆ।
ਸੋ ਜਿੱਦਾਂ ਇਹ ਟਿਕਟੌਕ ਤੇ ਵੀਡੀਓ ਸਾਹਮਣੇ ਲੱਗੀਆਂ, ਜਿਹੜਾ ਜਿਹੜੇ ਇੱਦਾਂ ਦੀਆਂ ਨਿਊਜ਼ ਦੇ ਔਰ ਇੱਦਾਂ ਦੇ ਲੋਕਾਂ ਦੇ ਬਰਖਲਾਫ ਆ, ਉਹਨਾਂ ਦੇ ਹੱਥ ਇੱਦਾਂ ਦੀਆਂ ਨਿਊਜ਼ ਲੱਗੀਆਂ, ਪੜਤਾਲ ਕੀਤੀ ਉੱਥੇ ਦੀ ਇਮੀਗ੍ਰੇਸ਼ਨ ਨੇ, ਉਹਨੂੰ ਪਤਾ ਲੱਗਾ ਸਾਰਾ ਕੁਝ ਕਿ ਇਸ ਬੰਦੇ ਨੇ ਇੱਥੇ ਅਸਾਈਲਮ ਲਿੱਤੀ ਸਾਡੇ ਕੋਲੋਂ ਕਿ ਇਹ ਕਹਿ ਕੇ ਕਿ ਮੈਨੂੰ ਪ੍ਰੋਬਲਮ ਆ, ਮੈਂ ਮੈਨੂੰ ਮੇਰੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਖਤਰਾ ਹੈ। ਸੋ ਇਹ ਬੰਦਾ ਤਾਂ ਦੋ ਮਹੀਨੇ ਦੀਆਂ ਛੁੱਟੀਆਂ ਮਨਾਉਣ ਵੀ ਸਿੱਧਾ ਪਹਿਲੇ ਵਾਰ ਉੱਥੇ ਗਿਆ ਵੀ ਮਸਲਾ ਕੀ ਆ। ਸੋ ਜਦੋਂ ਬੰਦਾ ਵਾਪਸ ਆਇਆ, ਹੁਣ ਵਾਪਸ ਵੀ ਆ ਗਿਆ, ਹੁਣ ਇਹਨੂੰ ਪੁਲਿਸ ਨੇ ਫਿਰ ਤੋਂ ਡਿਟੇਨ ਕਰ ਲਿਆ ਤੇ ਇਹਦੇ ਉੱਤੇ ਫਿਰ ਪੁੱਛਤਾਛ ਹੋ ਰਹੀ ਹੈ, ਕੇਸ ਲੱਗ ਗਿਆ ਕਿ ਤੁਸੀਂ ਤਾਂ ਕਿਹਾ ਸੀਗਾ ਵੀ ਸਾਰਾ ਕੁਝ ਪ੍ਰੋਬਲਮ ਚੱਲਦੀ ਪਈ ਆ, ਮੈਂ ਉੱਥੇ ਤਾਂ ਬਚ ਨਹੀਂ ਸਕਦਾ ਜੀ, ਤੇ ਹੁਣ ਤੂੰ ਛੁੱਟੀ ਮਨਾਉਣ ਫਿਰ ਉੱਥੇ ਚਲਾ ਗਿਆ। ਹੁਣ ਦੇਖੋ ਕੀ ਹੋਏਗਾ ਕੀ ਨਹੀਂ ਹੋਏਗਾ, ਕਿਉਂਕਿ ਹੁਣ ਸਰਕਾਰ ਨੂੰ ਇਹ ਪਤਾ ਲੱਗ ਗਿਆ ਕਿ ਇਹ ਇਸ ਰਸਤੇ ਦਾ ਮਿਸਯੂਜ਼ ਕਰਦੇ ਪਏ ਆ। ਅਸਾਈਲਮ ਤੁਹਾਨੂੰ ਪਤਾ ਹਰ ਕੋਈ ਲੈ ਸਕਦਾ ਜਿਹਨੂੰ ਜ਼ਰੂਰਤ ਹੋਵੇ, ਜ਼ਰੂਰੀ ਨਹੀਂ ਹੁੰਦੇ ਕਿ ਸਾਰੇ ਹੀ ਆਪਣੇ ਫਾਇਦੇ ਲਈ ਇਹਨੂੰ ਯੂਜ਼ ਕਰਦੇ ਆ, ਬਾਕੀ ਨੂੰ ਰੀਅਲ ਦੇ ਵਿੱਚ ਵੀ ਜ਼ਰੂਰਤ ਹੁੰਦੀ ਆ। ਔਰ ਬਹੁਤ ਲੋਕ Afghanistan ਦੇ ਇੱਦਾਂ ਵੀ ਹੈਗੇ ਆ ਜਿਨ੍ਹਾਂ ਨੂੰ ਲੋੜ ਸੀ। ਔਰ ਇੰਡੀਆ ਤੋਂ ਵੀ ਆਪਣੇ ਕਿੰਨੇ ਲੋਕ ਅਸਾਈਲਮਾਂ ਲੈਂਦੇ ਆ ਜਾ ਕੇ, ਅਮਰੀਕਾ ਜਾ ਕੇ ਦੇਖ ਲਓ ਕਿੰਨੇ ਲੋਕ ਅਸਾਈਲਮਾਂ ਲੈਂਦੇ ਆ, ਸਭ ਦੀਆਂ ਪਾਸ ਹੁੰਦੀਆਂ ਸੀਗੀਆਂ। ਪਰ ਜਦੋਂ ਦਾ ਟਰੰਪ ਆਇਆ ਹੁਣ ਥੋੜ੍ਹਾ ਜਿਹਾ ਚੇਂਜ ਹੋ ਗਿਆ, ਉੱਥੇ ਦੇ ਵੀ ਮਾਹੌਲ ਤੁਹਾਨੂੰ ਸਮਝਾਵਾਂਗੇ ਕਿੱਦਾਂ ਨੇਪਾਲ ਦਾ ਰਸਤਾ ਉਹਨਾਂ ਨੇ ਬੰਦ ਕੀਤਾ, ਕਿ ਕੀ ਕਰਨਾ ਚਾਹੀਦਾ ਹੁਣ ਅਸਾਈਲਮ ਤੇ ਕਿੰਨੇ ਟਾਈਮ ਬਾਅਦ ਜਾਣਾ ਚਾਹੀਦਾ, ਆਪਾਂ ਇਹ ਵੀ ਗੱਲ ਕਰਾਂਗੇ। ਪਰ ਹੁਣ ਇਹਦੀ ਤਾਂ ਅਲੱਗ ਹੀ ਨਾ, ਹੁਣ ਲੋਕਾਂ ਨੂੰ ਕਹਿਣ ਦਾ ਮੌਕਾ ਮਿਲ ਗਿਆ ਸਾਰਿਆਂ ਨੂੰ ਕਿ ਇਹ ਕੁਛ ਹੋ ਰਿਹਾ ਤੇ ਇਹ ਕੁਛ ਲੋਕ ਕਰ ਰਹੇ ਆ ਤੁਹਾਡੇ ਜਾਂ ਇਹਨਾਂ ਸਹੂਲਤਾਂ ਦਾ ਜੋ ਤੁਸੀਂ ਦੇ ਰਹੇ ਆ ਇਹਨਾਂ ਨੂੰ, ਸਾਡਾ ਪੈਸਾ, ਸਾਡੇ ਟੈਕਸ ਦਾ ਪੈਸਾ, ਇਹ ਆਪਣੇ ਨਜ਼ਾਰੇ ਲੈਂਦੇ ਆ, ਐਸ਼ਾਂ ਕਰਦੇ, ਇਹਨਾਂ ਨੂੰ ਇੱਥੋਂ ਕੱਢਿਆ ਜਾਵੇ। ਸੋ ਉਹਨਾਂ ਦੀ ਦਮ ਉਹਨਾਂ ਦੀ ਗੱਲ ਦੇ ਵਿੱਚ ਕਿਤੇ ਨਾ ਕਿਤੇ ਵਜਨ ਹੋ ਗਿਆ ਤੇ ਸਰਕਾਰ ਨੂੰ ਸੋਚਣ ਦਾ ਮੌਕਾ ਮਿਲ ਗਿਆ। ਹੁਣ ਸਰਕਾਰ ਨੂੰ ਇਹ ਚੀਜ਼ ਪਤਾ ਲੱਗ ਗਈ ਕਿ ਜਿਹੜਾ ਅਸਾਈਲਮ ਇੱਥੇ ਲੈਂਦਾ, ਅਸੀਂ ਲੀਗਲ ਸਟੇਟਸ ਵੀ ਦਿੰਦੇ ਆ ਉਹਨੂੰ, ਉਹ ਕਿੰਨੀ ਵਾਰ ਆਪਣੀ ਹੋਮ ਕੰਟਰੀ ਜਾ ਕੇ ਆਉਂਦਾ, ਹੁਣ ਕੀ ਅਗਲੇ ਹੋਣਗੇ ਸਾਰੇ ਦੇ ਕੈਂਸਲ ਕੇਸ, ਇਹ ਬਹੁਤ ਵੱਡਾ ਸਵਾਲ ਆ। ਇਹਦੇ ਨਾਲ ਸਾਰੇ ਫਸ ਗਏ, ਕੋਈ ਇਕੱਲੇ ਅਫਗਾਨੀ ਨਹੀਂ ਸੀ ਲੈਂਦੇ ਅਸਾਈਲਮ, ਇੰਡੀਅਨ ਸਭ, ਕੋਈ ਪਾਕਿਸਤਾਨੀ, ਬਹੁਤ ਲੋਕ ਇੱਦਾਂ ਦੇ ਜਿਹੜੇ ਅਸਾਈਲਮਾਂ ਲੈਂਦੇ ਆ। ਸੋ ਇੱਦਾਂ ਚੀਜ਼ ਹੋ ਗਿਆ। ਹੁਣ ਜਿੱਦਾਂ ਟਰੰਪ ਸਾਹਿਬ ਨੇ ਵੀ ਕੀਤਾ ਹੋਇਆ, ਹੁਣ ਜਿਹੜਾ ਵੀ ਗ੍ਰੀਨ ਕਾਰਡ ਹੋਲਡਰ ਜਿਹੜਾ ਜਾਂਦਾ ਸੀ ਉਹਨੂੰ ਏਅਰਪੋਰਟ ਤੇ ਡਿਟੇਨ ਕਰ ਲੈਂਦਾ ਸੀ ਵਾਪਸ, ਵੀ ਹਾਂ ਜੀ ਕਿੱਥੋਂ ਆਇਆ, ਕੋਈ ਪੁਰਾਣਾ ਕੇਸ ਕੱਢ ਲੈਂਦਾ ਸੀ। ਉਹਨਾਂ ਨੂੰ ਵੀ ਇਹ ਚੀਜ਼ ਦੀ ਪਤਾ ਲੱਗ ਗਿਆ ਕਿ ਹੁਣ ਅਸਾਈਲਮ ਲਿੱਤੀ ਆ ਬੰਦੇ ਨੇ, ਇਹ ਕਹਿ ਕੇ ਲਿੱਤੀ ਆ ਕਿ ਮੈਨੂੰ ਮੇਰੀ ਹੋਮ ਕੰਟਰੀ ਦੇ ਵਿੱਚ ਖਤਰਾ, ਉੱਥੇ ਜਾ ਰਿਹਾ ਬਾਰ-ਬਾਰ ਹਰ ਇੱਕ ਛੁੱਟੀ ਤੇ, ਇਹ ਵੀ ਨਹੀਂ ਇੱਕ ਵਾਰ ਜਾ ਰਿਹਾ। ਤੇ ਫਿਰ ਤੁਹਾਨੂੰ ਪਤਾ ਹੀ ਇਹਨਾਂ ਨੇ ਮਿਸਯੂਜ਼ ਕੀਤਾ ਇਸ ਰਸਤੇ ਦਾ, ਗਲਤ ਗਲਤ ਤਰੀਕੇ ਨਾਲ ਇਹਨਾਂ ਨੇ ਲਿੱਤਾ ਕਾਰਡ। ਸੋ ਹੁਣ ਇਹ ਚੀਜ਼ ਦਾ ਪ੍ਰੋਬਲਮ ਖੜੀ ਹੋ ਗਈ। ਫਿਰ ਕੀ ਕਰਦੇ ਸੀ ਲੋਕ, ਸਿੱਧਾ ਡਾਇਰੈਕਟ ਨਹੀਂ ਸੀ ਜਾਂਦੇ, ਵਾਇਆ ਨੇਪਾਲ ਹੋ ਕੇ ਜਾਂਦੇ ਸੀ, ਨੇਪਾਲ ਉਤਰਦੇ ਸੀਗੇ, ਨੇਪਾਲ ਤੋਂ ਫਿਰ ਤੁਹਾਨੂੰ ਪਤਾ ਬਾਏ ਰੋਡ ਚਲੇ ਜਾਂਦੇ ਸੀਗੇ। ਹੁਣ ਉੱਥੋਂ ਵੀ ਪ੍ਰੋਬਲਮ ਆ ਰਹੀ ਹੈ ਲੋਕਾਂ ਨੂੰ। ਪਿੱਛੇ ਜੇ ਵੀ ਤੁਹਾਨੂੰ ਮੈਂ ਵੀਡੀਓ ਬਣਾ ਕੇ ਅਪਡੇਟ ਦਿੱਤੀ ਸੀ ਇੱਕ ਸਪੈਸ਼ਲ ਇਸੇ ਤੇ ਕਿ ਨੇਪਾਲ ਤੇ ਵੀ ਉਹ ਪੁੱਛਤਾਛ ਹੋਣ ਲੱਗ ਗਈ ਵੀ ਕੀ ਕਰਨ ਆਇਆ ਸੀ ਇੱਥੇ, ਤੂੰ ਕਿਉਂ ਆਇਆ ਸੀਗਾ, ਕੀ ਤੇਰਾ ਹਿਸਾਬ ਕਿਤਾਬ ਆ।
ਜੇ ਅਗਰ ਤੁਸੀਂ ਜਾਣਾ, ਤੁਸੀਂ ਸੋਚਿਆ ਹੋਇਆ ਜਾਣ ਦਾ, ਤੁਹਾਡੇ ਕੋਲ ਪੂਰੀ ਪਲੈਨਿੰਗ ਹੋਣੀ ਚਾਹੀਦੀ ਹੈ ਕਿ ਤੁਹਾਨੂੰ ਅਗਰ ਕੋਈ ਪੁੱਛੇ ਤਾਂ ਤੁਸੀਂ ਦੱਸ ਸਕਦੇ ਆ। ਇਹ ਨਹੀਂ ਕਿ ਬਾਇਓਡਾਟਾ ਸਾਰਾ ਤੁਹਾਡੇ ਪਾਸ ਨੇਪਾਲ ਦਾ, ਤੁਸੀਂ ਘੁੰਮ ਆਪਣੇ ਪੰਜਾਬ ਰਹੇ ਆ ਤੇ ਕੀ ਦੱਸੋਗੇ ਤੁਸੀਂ ਕਿੱਥੇ ਘੁੰਮੇ, ਕੀ ਕੀਤਾ, ਕੀ ਖਾਧਾ, ਇੰਨੇ ਦਿਨਾਂ ਦਾ ਕੀ ਹਿਸਾਬ ਕਿਤਾਬ ਦਵੋਗੇ? ਸੋ ਇਹ ਪਲੈਨਿੰਗ ਵੀ ਤੁਹਾਨੂੰ ਕਰਕੇ ਰੱਖਣੀ ਪੈਣੀ ਆ। ਔਰ ਇਹ ਗੱਲ ਤਾਂ ਹੈਗੀ ਹੁਣ ਅਸਾਈਲਮਾਂ ਤੇ ਉੱਪਰ ਬਹੁਤ ਹੀ ਵੱਡੀ ਤਲਵਾਰ ਲਟਕਦੀ ਪਈ ਆ। ਅਮਰੀਕਾ ਦੇ ਵਿੱਚ ਵੀ ਦੇਖ ਲਓ ਕਿੰਨੇ ਕੇਸ ਡਿੱਗ ਗਏ ਥੱਲੇ ਪਾਸ ਹੋਣ ਦੇ, ਜਦ ਕਿ ਪਹਿਲਾਂ ਟਰੰਪ ਆਉਣ ਤੋਂ ਪਹਿਲਾਂ ਪੰਜਾਹ ਫੀਸਦੀ ਕੇਸ ਪਾਸ ਹੁੰਦੇ ਸੀਗੇ ਤੇ ਹੁਣ ਦਸ ਤੋਂ ਪੰਦਰਾਂ ਪਰਸੈਂਟ ਕੇਸ ਹੀ ਰਹਿ ਗਏ। ਉਹ ਵੀ ਉਹਨਾਂ ਨੂੰ ਕਹਿ ਰਿਹਾ ਕਿ ਅੰਦਰ ਬਹਿ ਕੇ ਹੀ ਲੜੋ ਤੁਸੀਂ, ਬਾਹਰ ਨਹੀਂ ਤੁਸੀਂ ਕਿਸੇ ਨੇ ਆਉਣਾ। ਸੋ ਉੱਥੇ ਜਾ ਕੇ ਕਿੰਨੀ ਸਖਤਾਈ ਹੋ ਗਈ। ਇੰਗਲੈਂਡ ਦੇ ਵਿੱਚ ਹੁਣ ਬਹੁਤ ਜ਼ਿਆਦਾ ਸਖਤਾਈ ਹੋ ਜਾਣੀ ਇਸ ਚੀਜ਼ ਤੋਂ ਬਾਅਦ। ਔਰ ਹਰ ਇੱਕ ਕੈਨੇਡਾ ਦੇ ਵਿੱਚ ਦੇਖ ਲਓ ਕਿੰਨੇ ਕੇਸ ਉਹਨਾਂ ਨੇ ਖਾਰਜ ਕੀਤੇ ਆ, ਕਿੰਨੇ ਕੈਂਸਲ ਹੋ ਗਏ ਆ। ਸੋ ਹਰ ਇੱਕ ਪਾਸੇ ਇਹ ਚੀਜ਼ ਚੱਲਦੀ ਪਈ ਆ, ਅੱਗ ਲੱਗੀ ਹੋਈ ਆ। ਬਸ ਹੁਣ ਕੁਛ ਨਹੀਂ ਕਹਿ ਸਕਦੇ, ਆਪਣੀਆਂ ਗਲਤੀਆਂ ਤਾਂ ਕਿਸੇ ਦੀ ਕੋਈ ਗਲਤੀ ਨਹੀਂ, ਸਰਕਾਰ ਨੂੰ ਤਾਂ ਕੁਛ ਨਹੀਂ ਸੀ ਪਤਾ। ਆਪਾਂ ਹੀ ਉਹਨਾਂ ਨੂੰ ਸਿਖਾਉਂਦੇ, ਆਪਾਂ ਹੀ ਦੱਸਦੇ ਆ ਔਰ ਆਪਾਂ ਹੀ ਆਪਣੇ ਪੈਰਾਂ ਤੇ ਕੁਹਾੜਾ ਮਾਰਦੇ ਆ। ਸੋ ਹੁਣ ਬਾਕੀ ਦੇਖੋ ਕੀ ਹੋਏਗਾ, ਕੀ ਨਹੀਂ ਹੋਏਗਾ, ਬਾਕੀ ਤੁਹਾਨੂੰ ਪਤਾ ਹੀ ਆ। ਆਉਣ ਵਾਲਾ ਟਾਈਮ ਜੇ ਚੰਗਾ ਹੋ ਜਾਵੇ ਤਾਂ ਵਧੀਆ, ਪਰ ਇਸ ਟਾਈਮ ਤੇ ਉੱਪਰ ਜੋ ਚੱਲਦਾ ਪਿਆ ਉਹ ਇਮੀਗ੍ਰਾਂਟਸ ਦੇ ਲਈ ਸਹੀ ਨਹੀਂ ਹੈਗਾ। ਬਾਕੀ ਰੱਬ ਕਰੇ ਸਾਰਿਆਂ ਦੀ ਚੜ੍ਹਦੀ ਕਲਾ ਰਵੇ, ਕੋਈ ਨਾ ਕੋਈ ਵਜ੍ਹਾ ਹੁੰਦੀ ਸਭ ਦੀ, ਵਧੀਆ ਫਿਊਚਰ ਦੇ ਲਈ ਆਏ ਹੁੰਦੇ ਆ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੇ ਢਿੱਡ ਦੇ ਉੱਤੇ, ਕਿਸੇ ਰੋਜੀ ਦੇ ਉੱਤੇ ਲੱਤ ਵੱਜੇ। ਸੋ ਸਾਰੇ ਚੜ੍ਹਦੀ ਕਲਾ 'ਚ ਰਹਿਣ। ਬਾਕੀ ਤੁਸੀਂ ਕੁਝ ਕਹਿਣਾ ਹੋਇਆ, ਪੁੱਛਣਾ ਹੋਇਆ, ਦੱਸਣਾ ਹੋਇਆ, ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.